ਮੰਮੀ ਜੀ, ਝਾੜੂ ਮਾਰ ਦੋ।
ਕੀ ਆ?
ਝਾੜੂ ਮਾਰ ਦੋ ਮੰਮੀ ਜੀ।
ਉੱਚੀ ਬੋਲ, ਮੈਨੂੰ ਸੁਣਦਾ ਨਹੀਂ।
ਮੰਮੀ ਜੀ, ਝਾੜੂ ਮਾਰ ਦੋ ਉੱਠ ਕੇ।
ਆ ਕੋਈ ਟਾਈਮ ਹੈ ਝਾੜੂ ਦਾ?
ਕੋਈ ਗੱਲ ਨਹੀਂ ਮੰਮੀ ਜੀ, ਉੱਠ ਕੇ, ਮੈਨੂੰ ਬੁਖਾਰ ਚੜ੍ਹਿਆ ਥੋੜ੍ਹਾ ਜਿਹਾ।
ਦੱਸ।
ਫੜ ਲਿਆ ਕਰ ਝਾੜੂ।
ਉੱਠ ਮੰਮੀ ਜੀ, ਥੋੜ੍ਹਾ ਝਾੜੂ ਮਾਰ ਦੋ।
ਕੀ ਗੱਲ? ਲਿਆ ਭੈਣ।
ਲੈ ਮਾਰ।
ਝਾੜੂ ਫੇਰ ਲਾਂ, ਕੀ ਕਰਾਂ ਜਾ ਕੇ ਤੇ ਝਾੜੂ। ਸਾਰੀ ਦਿਹਾੜੀ ਫੋਨ ਵੇਂਹਦੀ ਰਹਿੰਦੀ ਐ ਤੇ ਮੈਨੂੰ ਆਂਹਦੀ ਝਾੜੂ ਫੇਰ। ਅੱਗੇ ਮੈਂ ਭਾਂਡੇ ਮਾਂਜ ਕੇ ਹਟੀ ਆਂ, ਹੈਂ, ਤੇ ਹੁਣ ਝਾੜੂ ਫੜਾਤਾ ਮੇਰੇ ਹੱਥ 'ਚ, ਹੈਂ। ਇਹ ਮੇਰਾ ਬੱਚੋ ਲਾ ਜਾਂਦਾ ਸੀ, ਬੜਾ ਕੰਮ ਕਰਦੀ, ਬੜਾ ਕੰਮ ਕਰਦੀ, ਆਹ ਕੰਮ ਕਰਦੀ ਆ, ਹੈਂ, ਜਿਹੜਾ ਮੇਰੇ ਕੋਲ ਝਾੜੂ ਵੀ ਮੈਂ ਫੇਰਾਂ, ਭਾਂਡੇ ਵੀ ਮੈਂ ਮਾਂਜਾਂ ਤੇ ਮੇਰੇ ਕੋਲ ਸਾਰਾ ਕੰਮ ਕਰਾਉਂਦੀ ਆ।
ਤੂੰ ਲਾਗੇ ਜਾ ਹੁਣ।
ਹਾਂ।
ਮੰਮੀ ਜੀ, ਕੀ ਬੋਲਣ ਡਏ ਤੁਸੀਂ? ਝਾੜੂ ਇੱਕ ਆਖਿਆ ਮਾਰ ਦੋ, ਕੀ ਆਖਿਆ ਤੁਹਾਨੂੰ?
ਨਹੀਂ, ਬੋਲਣ ਕੀ ਨਹੀਂ ਹੈ।
ਹਾਂ।
ਤੂੰ ਸਵੇਰੇ ਮੈਂ ਭਾਂਡੇ ਮਾਂਜੇ।
ਤੇ ਫੇਰ ਕੀ ਹੋ ਗਿਆ ਮੰਮੀ?
ਭਾਂਡੇ ਮਾਂਜੇ ਤੇ ਹੁਣ ਆਂਹਦੀ ਤੂੰ ਝਾੜੂ ਮਾਰ।
ਤੇ ਫੇਰ ਕੀ ਹੋ ਗਿਆ ਮੰਮੀ ਜੀ? ਤਬੀਅਤ ਠੀਕ ਨਹੀਂ ਮੇਰੀ।
ਨਹੀਂ, ਤੂੰ ਜ਼ਿਆਦਾ ਥੱਕਦੀ ਐ, ਮੈਂ ਨਹੀਂ ਥੱਕਦੀ?
ਕੀ ਆ?
ਆ ਜਾ ਕੇ ਤੇ ਪਈ ਰਹਿ ਤੇ ਫੋਨ ਵੇਂਹਦੀ ਰਹਿੰਦੀ ਤੇ ਕਿ ਮੰਜੇ ਤੇ ਲੰਮੀ ਪੈ
ਹਾਏ ਮੰਮੀ ਜੀ, ਫੋਨ ਆਉਣ ਡਿਆ ਸੀ ਬਾਹਰੋਂ ਕਿਸੇ ਦਾ।
ਹਾਂ, ਆਉਣ ਡਿਆ ਸੀ ਤੇਰਾ ਫੋਨ।
ਹੋਰ?
ਤੇਰੇ ਯਾਰ ਦਾ ਆਉਣ ਡਿਆ ਸੀ ਫੋਨ।
ਤੇ
ਆ ਲੈ, ਕੀ ਕਰਾਂ, ਥੱਕ ਗਈ ਆਂ। ਝਾੜੂ ਕਿਤੇ ਕਿਤੇ ਆਖਰ ਆਉਂਦਾ, ਕਿਤੇ ਥਾਂ ਕਿੱਡਾ ਵਿਹੜਾ ਵਾ ਤੇ ਥੱਕ ਗਈ ਆਂ ਮੈਂ ਝਾੜੂ ਮਾਰਦੀ ਮਾਰਦੀ। ਆਪ ਤੇ ਕੱਖ ਕਰਦੀਆਂ ਨਹੀਂ ਤੇ ਕਰਨਾ ਕੀ ਹੈ। ਨੀ ਕੁੜੀਓ, ਲਿਆਓ ਪਾਣੀ ਘੁੱਟ। ਪੋਤਰੀਆਂ ਨੂੰ ਵੀ ਆਖਿਆ ਕਿ ਪੋਤਰੀਆਂ ਮੈਨੂੰ ਪਾਣੀ ਦੇ, ਨੀ ਗਿਲਾਸ ਲਿਆਓ ਪਾਣੀ ਦਾ, ਲਿਆਓ ਗਾ ਮੈਂ ਪੀਵਾਂ ਘੁੱਟ, ਤੇ ਲੱਗੀ ਆ। ਹੈਂ, ਕੁੜੀਆਂ ਵੀ ਨਹੀਂ ਆਖੇ ਲੱਗਦੀਆਂ ਕਿ ਪਾਣੀ ਬੁੱਢੀ ਨਾ ਫੜ। ਲਿਆ ਪੁੱਤ ਲਿਆ, ਜੀਂਦੀ ਰਹੋ, ਜੀਂਦੀ ਰਹੋ, ਜਾ।
ਬੀਬੀ, ਬੈਠੀ ਆ?
ਆ ਧੀਏ, ਬੈਠੀ ਆ।
ਹਾਂ, ਕੀ ਕਰਨ ਡਈ?
ਕੋਈ ਵੀ ਨਹੀਂ, ਝਾੜੂ ਫੇਰ ਕੇ ਹਟੀ ਹਾਂ।
ਅੱਛਾ ਅੱਛਾ, ਨੌਂਹ ਨਹੀਂ ਕਰਦੀ?
ਨੌਂਹ ਪਤਾ ਨਹੀਂ ਅੰਦਰ ਡਈ ਕੁਛ ਕਰਨ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਤੇ ਮੈਂ ਆਖਿਆ ਵੀ ਮੈਨੂੰ ਝਾੜੂ ਫੜਾ ਗਈ, ਆਂਹਦੀ ਝਾੜੂ ਫੇਰ ਦੇ।
ਅੱਛਾ, ਚੱਲ ਕੋਈ ਗੱਲ ਨਹੀਂ, ਫੇਰ ਕਿਹੜੀ ਗੱਲ ਹੈ, ਝਾੜੂ ਦੀ ਕਿਹੜੀ ਗੱਲ ਹੈ?
ਅੱਛਾ, ਕੋਈ ਨਹੀਂ।
ਹੈਂ?
ਕਿਸੇ ਵੇਲੇ ਤੇ ਦਲੇਰ ਹੋ ਜਾਂਦੀ ਆ।
ਹਾਂ, ਕਰਨਾ ਪੈਣਾ ਹੀ ਆ।
ਕਿਸੇ ਵੇਲੇ ਤੇ ਲੜਨ ਡਹਿ ਪੈਂਦੀ ਆ।
ਹਾਂ, ਚੱਲ ਕੋਈ ਗੱਲ ਨਹੀਂ। ਨਿਆਣੀ ਸਿਆਣੀ, ਨਿਆਣੀ ਸਿਆਣੀ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਚੱਲ ਅੱਛਾ, ਮੁੰਡੇ ਦੇ ਮੂੰਹ ਨੂੰ।
ਹਾਂ, ਕਰਨਾ ਹੀ ਪੈਣਾ ਵਾ।
ਹੈਂ?
ਕਰਨਾ ਹੀ ਪੈਣਾ।
ਹਾਂ, ਚੱਲ ਕਿਤੇ ਵੱਜ ਜਾਣਾ ਸੀ, ਬੁੱਢੜੇ ਹੋਏ ਆ।
ਹਾਂ ਹਾਂ, ਜ਼ਰੂਰ।
ਹੁਣ ਵੱਜ ਜਾਣਾ ਸੀ ਕਿਤੇ।
ਆਹੋ ਕੇ।
ਹਾਂ।
ਚੱਲ ਅੱਛਾ, ਕੋਈ ਗੱਲ ਨਹੀਂ, ਧੀਆਂ ਪੁੱਤਾਂ ਲਾਗੋਂ ਕਰਾਉਣਾ ਹੀ ਪੈਂਦਾ।
ਤੇ ਹੋਰ।
ਤੇ ਸਮਾਚਾਰ?
ਸਮਾਚਾਰ ਕੀ ਆ?
ਮੰਮੀ ਜੀ।
ਬੋਲੋ।
ਮੰਮੀ ਜੀ।
ਹਾਂਜੀ।
ਆ ਕੱਪੜੇ ਧੋ ਦੋ ਥੋੜ੍ਹੇ ਜਿਹੇ।
ਹੈਂ?
ਹਾਂ।
ਕੱਪੜੇ ਰਹਿ ਗਏ ਸੀ?
ਹਾਂਜੀ।
ਦੱਸ,
ਕੋਈ ਗੱਲ ਨਹੀਂ ਮੰਮੀ ਜੀ, ਥੋੜੇ ਈ ਆ, ਧੋ ਦੋ।
ਥੋੜੇ ਈ ਆ।
ਹਾਂ।
ਆਏ ਹਾਏ, ਰੋਜ਼ ਲੀੜੇ ਫੜਾ ਦਿੰਦੀ ਆ।
ਕੋਈ ਗੱਲ ਨਹੀਂ ਮੰਮੀ ਜੀ, ਫਿਰ ਕੀ ਕਰਾਂ ਮੈਂ?
ਲੀੜੇ ਧੋ ਲਾ, ਲੀੜੇ ਧੋ ਲਾ। ਦੱਸ, ਕਰਨਾ ਈ ਪੈਣਾ ਜਿਹੜਾ।
ਚੱਲ ਕੋਈ ਗੱਲ ਨਹੀਂ, ਧੋ ਦੇ, ਧੋ ਦੇ ਵਿਚਾਰੀ, ਨਿਆਣੀ ਸਿਆਣੀ।
ਜਿਹੜਾ ਹੁਣ ਸਿਰ ਪਿਆ ਉਹ ਤੇ
ਕਰਨਾ ਈ ਪੈਣਾ, ਕਰਨਾ ਈ ਪੈਣਾ।
ਕਰਨਾ ਈ ਪੈਣਾ। ਚੱਲ, ਕੀ ਕਰਨਾ ਫਿਰ। ਪਰ ਨਹੀਂ ਚਾਹੀਦਾ, ਨਹੀਂ ਇੰਨਾ ਲੇਖਾ ਲੈਣਾ ਨਹੀਂ ਚਾਹੀਦਾ ਸੱਸ ਮਾਂ ਤੋਂ, ਹੈਂ? ਇੰਨਾ ਨਹੀਂ ਕਰਨਾ ਚਾਹੀਦਾ। ਇਹ ਤੇ ਮੇਰਾ ਪੂਰਾ ਅੰਤ ਲੈਂਦੀ ਐ। ਹੈਂ? ਦੱਸ, ਕੀ ਕਰਨਾ? ਦੱਸ, ਆਹ ਸਾਰੇ ਗੰਦੇ ਕੀਤੇ ਲੀੜੇ, ਹੈਂ? ਮੈਂ ਤਾਂ ਥੱਕ ਈ ਜਾਨੀ ਆਂ, ਹੈਂ? ਇਹ ਤੇ ਸਾਰਾ ਕੰਮ ਮੇਰੇ ਸਿਰ ਤੇ ਸੁੱਟ ਦਿੰਦੀ ਕਿਸੇ ਪਾਸੇ, ਸਾਰਾ ਸੁੱਟ ਦਿੰਦੀ ਐ, ਹੈਂ? ਮੁੰਡਾ ਜਦੋਂ ਆਉਂਦਾ ਨਾ ਕੰਮ ਤੋਂ, ਉਦੋਂ ਆ ਚੰਗੀ ਭਲੀ ਹੋ ਜਾਂਦੀ ਕਿ ਸਾਰਾ ਕੰਮ ਮੈਂ ਕੀਤਾ। ਕੰਮ ਮੇਰੇ ਕੋਲ ਕਰਾਉਂਦੀ ਆ, ਕਹਿੰਦੀ ਮੈਂ ਕੀਤਾ। ਦੱਸੋ, ਮਸਾਂ ਲੀੜੇ ਧੋਏ ਆ, ਮੈਂ ਤਾਂ ਥੱਕ ਜਾਨੀ ਆਂ। ਹੈਂ, ਕੀ ਕਰਨਾ, ਲੀੜੇ ਸਾਰੇ ਧੋ ਧੋ ਕੇ ਸੁੱਟੇ ਆ। ਹਾਂ, ਸੁੱਕ ਜਾਣ ਤੇ ਲੈ, ਚੱਲ, ਹੁਣ ਸਾਰਾ ਕੰਮ ਹੋ ਗਿਆ ਵਾ। ਮੈਂ ਨਾ ਘੜੀ ਲੰਮੀ ਪੈਨੀ ਆਂ, ਘੜੀ ਥੱਕ ਗਈ ਆਂ, ਹੈਂ, ਥੱਕ ਜਾਈਦਾ ਸਾਰੀ ਦਿਹਾੜੀ, ਹੈਂ, ਕੀ ਕਰਨਾ ਵਾ, ਕੀ ਕਰਨਾ ਵਾ, ਥੱਕ ਜਾਈਦਾ। ਕਦੀ ਭਾਂਡੇ ਮਾਂਜ ਲਓ, ਕਦੀ ਲੀੜੇ ਧੋ ਲਓ, ਹੈਂ। ਆਪ ਤੇ ਅੰਦਰ ਵੜ ਕੇ ਹੁਣ ਮੁੰਡੇ ਨੂੰ ਡਰਦੀ ਦੱਸਾਂ ਵੀ ਕੀ, ਕਪੱਤ ਪੈਂਦਾ ਘਰ ਦੇ ਵਿੱਚ। 24 ਘੰਟੇ ਫੋਨ ਈ ਵੇਂਹਦੀ ਰਹਿੰਦੀ, 24 ਘੰਟੇ ਬਾਹਰ, ਅੰਦਰ ਨਹੀਂ ਨਿਕਲਦੀ ਬਾਹਰ। ਹੈਂ, ਕੀ ਕਰਨਾ ਭੈਣਾ?
ਮੈਂ ਗਵਾਂਢਣ ਵੱਲ ਜਾਨੀ ਆਂ। ਗਵਾਂਢਣੇ।
ਹਾਂਜੀ, ਆ ਜਾਓ।
ਕੀ ਕਰਨ ਡਈ ਆ?
ਪਾਣੀ ਪੂਣੀ ਲਾ ਕੇ ਹਟੀ ਆਂ।
ਹਾਂ।
ਹਾਂਜੀ।
ਤੇ ਕੀ, ਅੱਛਾ, ਧਨੀਆ ਧੁਨੀਆ ਡਈ ਆ?
ਹਾਂ, ਹਾਂ, ਧਨੀਆ ਡਈ ਕਰਨ।
ਅੱਛਾ, ਚਲੋ ਵਧੀਆ। ਹੋਰ ਫਿਰ?
ਹੋਰ ਵਧੀਆ, ਠੀਕ ਠਾਕ।
ਹਾਂ, ਕਿੱਥੇ ਗਈ ਅੱਜ ਭੈਣ ਤੇਰੀ ਕੁੜੇ?
ਭੈਣ ਗਈ ਜੇ, ਸ਼ਹਿਰ ਗਈ ਏ ਕੰਮ।
ਵਾਹਵਾ ਰੋਜ਼ ਤੁਰੀ ਰਹਿੰਦੀ।
ਆਹੋ ਤੇ। ਹੈਂ? ਤੇ ਰੋਜ਼ ਈ ਤੁਰੀ ਰਹਿੰਦੀ ਤੇ।
ਕੰਮ ਨਾ ਕਰ ਆਂਦੀ ਹੋਣੀ, ਕੱਲੀ ਕਰੇ ਕੰਮ, ਹੈਂ?
ਆਹੋ, ਕੱਲੀ ਕਰੇ। ਹੈਂ? ਨਹੀਂ ਤੂੰ ਉਹਨਾਂ ਘਰੇ ਗਈ ਹਾਂ, ਚਰਨੋ ਘਰੇ। ਉਧਰ ਕੀ ਗੱਲ?
ਚਰਨੋ ਤੇ ਤੈਨੂੰ ਮੈਂ ਦੱਸਾਂ, ਚਰਨੋ ਦੀ ਜਿਹੜੀ ਨਿੱਕੀ ਨੂੰਹ ਆ ਨਾ, ਰੋਜ਼ ਤੁਰੀ ਰਹਿੰਦੀ, ਤੁਰੀ ਰਹਿੰਦੀ।
ਹਾਂ।
ਤੇ ਸਾਰਾ ਈ ਕੰਮ ਕਰਨ ਦੀ ਆ।
ਅੱਛਾ।
ਮੈਂ ਇਹ ਦੱਸਾਂ।
ਅੱਛਾ।
ਤੇ ਇੱਕ ਤੇ ਉਹ ਸਾਰੀ ਦਿਹਾੜੀ ਭਾਂਡੇ ਮਾਂਜ, ਥਾਂ ਕੂੜਾ, ਊਂ ਈ ਲੀੜਾ ਲੱਤਾ ਧੋ, ਰੋਟੀਆਂ ਤੇ ਸਾਰਾ ਈ। ਉਹਦੀ ਨੂੰਹ ਤੇ ਕਿਤੇ ਉਹਦਾ ਡਿਸਕੋ ਈ ਨਹੀਂ ਮਾਣ, ਕਿਤੇ ਮਾਰ ਸੁਰਖੀ ਪਾਊਡਰ ਲਾ ਕੇ ਤੀਜੇ ਕੁ ਦਿਨ ਤੁਰੀ ਰਹਿੰਦੀ ਸ਼ਹਿਰ ਨੂੰ।
ਨਹੀਂ, ਨਹੀਂ, ਉਹ ਕੀ ਨਾਂ ਲਈਦਾ ਵਾ, ਵਿਚਾਰੀ ਨਾ ਬੁੱਢੇ ਵਾਰੇ ਕਿੰਨਾ ਕੰਮ ਕਰੇ।
ਹਾਂ, ਵਿਚਾਰੀ ਬੁੱਢੇ ਵਾਰੇ। ਤੇ ਉਹੋ ਜਿਹਾ ਤੈਨੂੰ ਪਤਾ ਦੇਖਦਾ ਭਾਲਦਾ ਵੀ ਨਹੀਂ, ਕਿਸੇ ਵੇਲੇ ਸੱਟ ਫੇਟ ਲੱਗ ਜੇ।
ਆਹੋ, ਤੇ ਇਹ ਤੇ ਗੱਲ ਹੈਗੀ, ਹਾਂ।
ਬੁਰੇ ਕਿੱਡੇ ਲੱਗੀਦਾ।
ਬੜੇ ਬੁਰੇ।
ਨੂੰਹ ਧੀ ਆ, ਚੱਲ ਘਰ ਆਪ ਆਪਣੇ ਬੱਚਿਆਂ ਨੂੰ ਰੋਟੀ ਪਾਣੀ ਪਕਾ ਕੇ ਦਵੇ ਤੇ ਬੁੱਢੜੀ ਨੂੰ ਡਾਹ ਸੁੱਟਦੀ 24 ਘੰਟੇ।
ਚੱਲ ਨਹੀਂ, ਡਾਹੁਣਾ ਚਾਹੀਦਾ ਨਾ ਬੁੱਢੇ ਵਾਰੇ।
ਆਹੋ। ਤੇ ਹੁਣ ਸਵੇਰ ਦੀ ਫੇਰ ਅੱਜ ਗਈ ਆ।
ਅੱਛਾ।
ਆਹੋ, ਬੂਹੇ ਸਾਡੇ ਲੰਘੀ ਤੇ ਮੈਂ ਆਖਾਂ ਜਾਨੀ ਆ, ਜਾਨੀ ਆ, ਤੇ ਮੈਂ ਆਈ ਨਹੀਂ। ਮੈਂ ਕਿਹਾ ਛੱਡ ਪਰਾਂ। ਫੇਰ ਹਾਰ ਕੇ ਅੱਜ ਹੁਣ ਮੈਂ ਆ ਹੀ ਗਈ।
ਚੱਲ।
ਹੈਂ?
ਹੋਰ ਫੜਨਾ ਧਨੀਆ ਧੁਨੀਆ?
ਹਾਂ, ਤੋੜ ਲੈਨੇ, ਕੋਈ ਨਹੀਂ, ਤੂੰ ਤੋੜ ਲੈ, ਕੋਈ ਨਹੀਂ।
ਅੱਛਾ, ਨਹੀਂ ਮੈਂ ਤਾਂ
ਚੱਲ ਚੰਗਾ ਫੇਰ ਭੈਣ, ਕਿਤੇ ਗੱਲ ਨਾ ਕਰੀਂ, ਮੈਂ ਤੈਨੂੰ ਇਹ ਦੱਸਾਂ।
ਨਹੀਂ, ਨਹੀਂ ਕਰਦੀ।
ਚੰਗਾ, ਤੇ ਐਵੇਂ ਕਪੱਤ ਜਿਹਾ ਹੋ ਜਾਊਗਾ ਈ।
ਚੰਗਾ।
ਚੰਗਾ।
ਨਹੀਂ ਕਰਦੀ।
ਹਾਂ।
ਬਸ ਕਰਨਾ।